ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਦੋਸਤ ਹਰਵੰਸ ਫਰੋਮ ਜਲਾਲਾਬਾਦ। ਦੋਸਤੋ, ਵੀ ਜ਼ੀਰੋ ਛੇ ਜਲਾਲਾਬਾਦ ਟੀਮ ਗੱਲਾਂ ਇੱਧਰ ਉੱਧਰ ਦੀਆਂ ਚੈਨਲ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਲੀਹ ਦੇ ਉੱਪਰ ਕਿ ਲੀਹ ਸਾਡੇ ਉੱਪਰ ਕਿਵੇਂ ਹਾਵੀ ਹੈਵੀ ਹੋ ਜਾਂਦੀ ਹੈ ਤੇ ਜੋ ਅਸੀਂ ਨਹੀਂ ਚਾਹੁੰਦੇ ਉਹ ਵੀ ਕੰਮ ਸਾਡੇ ਤੋਂ ਕਰਵਾ ਦਿੰਦੀ ਹੈ। ਤੇ ਦੋਸਤੋ, ਲੀਹ ਕੀ ਹੁੰਦੀ ਹੈ? ਸਾਡੇ ਬਜ਼ੁਰਗਾਂ ਦਾ ਬੀਤਿਆ ਸਮਾਂ ਜਦੋਂ ਦੁਬਾਰਾ ਸਾਡੇ ਉੱਪਰ ਆਉਂਦਾ ਹੈ ਤਾਂ ਅਸੀਂ ਉਸ ਨੂੰ ਲੀਹ ਕਹਿੰਦੇ ਹਾਂ। ਉਹ ਸਮਾਂ ਜੋ ਪਹਿਲਾਂ ਸਾਡੇ ਬਜ਼ੁਰਗਾਂ ਨੇ ਝੇਲਿਆ ਹੁੰਦਾ ਹੈ ਜਾਂ ਜਿਸ ਸਮੇਂ ਵਿੱਚੋਂ ਸਾਡੇ ਬਜ਼ੁਰਗ ਨਿਕਲ ਚੁੱਕੇ ਹੁੰਦੇ ਹਨ, ਦੁਬਾਰਾ ਉਹੀ ਰਿਪੀਟ ਜਦੋਂ ਸਾਡੇ ਆਉਣ ਵਾਲੇ ਸਮੇਂ ਵਿੱਚ ਜੋ ਅੱਜ ਚੱਲ ਰਿਹਾ ਹੈ ਉਹਦੇ ਵਿੱਚ ਉਹੀ ਸਿਚੁਏਸ਼ਨ ਦੁਬਾਰਾ ਆਉਂਦੀ ਹੈ ਤਾਂ ਉਸ ਨੂੰ ਅਸੀਂ ਲੀਹ ਕਹਿੰਦੇ ਹਾਂ। ਉਦਾਹਰਨ ਦੇ ਤੌਰ 'ਤੇ ਪਿਛੋਕੜ ਪਿੱਛੇ ਚਲੇ ਜਾਓ ਕਿ ਤੁਹਾਡੇ ਕਿਸੇ ਦਾਦੇ ਜਾਂ ਪੜਦਾਦੇ ਨੇ ਆਪਣੇ ਪਿਓ ਨੂੰ ਨਹੀਂ ਸਾਂਭਿਆ ਜਾਂ ਆਪਣੇ ਮਾਪੇ ਨਹੀਂ ਸੰਭਾਲੇ, ਉਹੀ ਸਿਚੁਏਸ਼ਨ ਤੁਹਾਡੇ ਦਾਦੇ 'ਤੇ ਆ ਗਈ, ਉਹੀ ਸਿਚੁਏਸ਼ਨ ਤੁਹਾਡੇ ਫਾਦਰ 'ਤੇ ਆ ਗਈ ਅਤੇ ਉਹੀ ਸਿਚੁਏਸ਼ਨ ਜਦੋਂ ਤੁਹਾਡੇ 'ਤੇ ਆਉਂਦੀ ਹੈ ਅਤੇ ਔਰ ਇਹੀ ਸਿਚੁਏਸ਼ਨ ਆਉਣ ਵਾਲੇ ਸਮੇਂ ਤੁਹਾਡੇ 'ਤੇ ਬੱਚਿਆਂ 'ਤੇ ਵੀ ਆਉਣ ਦਾ ਖਤਰਾ ਹੈ ਅਤੇ ਇਸ ਨੂੰ ਲੀਹ ਕਹਿੰਦੇ ਹਨ ਔਰ ਇਸ ਨੂੰ ਕੋਈ ਵੀ ਬਦਲ ਨਹੀਂ ਸਕਦਾ। ਇਸ ਨੂੰ ਬਦਲਣ ਵਾਲਾ ਸਿਰਫ ਪਰਮਾਤਮਾ ਹੀ ਹੈ। ਇਹ ਜੋ ਲੀਹ ਇੱਕ ਵਾਰ ਸਟਾਰਟ ਹੋ ਜਾਂਦੀ ਹੈ ਤਾਂ ਉਸ ਨੂੰ ਤੋੜਨਾ ਬਹੁਤ ਔਖਾ ਹੋ ਜਾਂਦਾ ਹੈ। ਜਿਸ ਦੇ ਉੱਪਰ ਪਰਮਾਤਮਾ ਦੀ ਕਿਰਪਾ ਹੋਵੇ, ਉਹੀ ਇਸ ਲੀਹ ਨੂੰ ਬਦਲ ਸਕਦੇ ਹਨ। ਧੰਨਵਾਦ ਜੀ।